ਬੀਤੇ ਕੁਝ ਦਿਨ ਪਹਿਲਾਂ ਹਲਕਾ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਖੇੜਾ ਗੰਜੂ ਦੇ ਇੱਕ ਵਿਅਕਤੀ ਦਾ ਕਤਲ ਕਰ ਐਸਵਾਈਐਲ ਨਹਿਰ ਦੇ ਕੰਢੇ ਲਾਸ਼ ਨੂੰ ਦੱਬ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਬਨੂੜ ਪੁਲਿਸ ਨੇ ਇਸ ਕਤਲ ਦਾ ਮਾਮਲਾ ਦਰਜ ਕਰ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਜਿਸ ਤਫਤੀਸ਼ ਦੌਰਾਨ ਇਸ ਕਤਲ 'ਚ ਦੋ ਹੋਰ ਦੋਸ਼ੀ ਵੀ ਸ਼ਾਮਲ ਸਨ, ਜਿਸ ਦੀ ਪੈੜ ਨੱਪਦੇ ਹੋਏ ਬਨੂੜ ਪੁਲਿਸ ਨੇ ਅੱਜ ਇੱਕ ਦੋਸ਼ੀ ਗੈਂਗਸਟਰ ਦੀਪਕ ਉਰਫ ਦੀਪੂ ਨੂੰ ਇਸ ਕਤਲ ਮਾਮਲੇ ਵਿੱਚ ਪ੍ਰੋਡਕਸ਼ਨ ਵਾਰੰਟ ਦੇ ਨਾਲ ਰਾਜਪੁਰਾ ਕੋਰਟ ਦੇ ਵਿੱਚ ਪੇਸ਼ ਕੀਤਾ।
ਤੁਸੀਂ ਦੇਖ ਰਹੇ ਹੋ PTA NEWS 24। ਅਸੀਂ ਇਸ ਵਕਤ ਰਾਜਪੁਰਾ ਦੇ ਕੋਰਟ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਬੀਤੇ ਕੁਝ ਦਿਨ ਪਹਿਲਾਂ ਖੇੜਾ ਗੱਜੂ ਪਿੰਡ, ਜੋ ਹਲਕਾ ਰਾਜਪੁਰਾ ਦੇ ਨਾਲ ਪੈਂਦਾ ਹੈ, ਅ, ਉਸ ਨੂੰ ਥਾਣਾ ਬਨੂੜ ਲੱਗਦਾ ਹੈ। ਉਸ ਦੀ ਇੱਕ ਉਸ ਪਿੰਡ ਦੇ ਜਿਹੜਾ ਇੱਕ ਐਸਵਾਈਐਲ ਦੀ ਨਹਿਰ ਦੇ ਕਿਨਾਰੇ ਜਿਹੜਾ ਇੱਕ ਵਿਅਕਤੀ ਦੀ ਜਿਹੜੀ ਹੈ ਲਾਸ਼ ਮਿਲੀ, ਜਿਸ 'ਚ ਇਨਵੈਸਟੀਗੇਸ਼ਨ ਕਰਦੇ ਹੋਏ ਪੁਲਿਸ ਨੇ ਜਿਹੜਾ ਹੈ ਦੋ ਵਿਅਕਤੀਆਂ ਨੂੰ ਜਿਹੜਾ ਹੈ ਅ, ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਤੇ ਮਾਮਲਾ ਦਰਜ ਕਰ ਦਿੱਤਾ ਗਿਆ ਸੀਗਾ। ਉਸੇ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਇੱਕ ਤਾਰ ਜੁੜਦੀ ਸਾਹਮਣੇ ਆਈ, ਜਿਸ ਦੇ ਵਿੱਚ ਅੱਜ ਇੱਕ ਵਿਅਕਤੀ ਹੋਰ ਹੈ ਜਿਹਨੂੰ ਅ, ਪੁਲਿਸ ਜਿਹੜੀ ਮਾਨਯੋਗ ਕੋਰਟ ਦੇ ਵਿੱਚ ਜਿਹੜੀ ਹੈ ਅ, ਪੇਸ਼ ਕਰ ਰਹੀ ਹੈ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਾਂਗੇ, ਐਸਐਚਓ ਬਨੂੜ ਨਾਲ ਪੁੱਛਾਂਗੇ ਵੀ ਆਖਿਰ ਕੌਣ ਇਹ ਵਿਅਕਤੀ ਸੀਗਾ ਤੇ ਇਸ ਦੇ ਤਾਰ ਕਿਹੜੇ ਜੁੜਦੇ ਤੇ ਹੋਰ ਕੀ ਕੀ ਮਾਮਲੇ ਇਸ ਵਿਅਕਤੀ ਦੇ ਖਿਲਾਫ ਦਰਜ ਨੇ। PTA NEWS 24 ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।
ਕੋਰਟ ਦੇ ਵਿੱਚ ਤੁਸੀਂ ਅਹ, ਕਿਸ ਨੂੰ ਅਹ, ਜਿਹੜਾ ਹੈ ਅੱਜ ਪੇਸ਼ ਕੀਤਾ ਗਿਆ?
ਸਾਡੇ ਇੱਕ ਮਰਡਰ ਦਾ ਮੁਕੱਦਮਾ ਦਰਜ ਹੋਇਆ ਸੀ। ਉਹਦੇ ਚ ਅਸੀਂ ਇੱਕ ਦੋਸ਼ੀ ਦੀ ਪੁੱਛਗਿੱਛ ਤਹਿਤ ਦੀਪਕ ਅ, ਕੁਮਾਰ ਏਲੀਅਸ ਦੀਪਕ ਦੀਪੂ ਬਨੂੜ ਨੂੰ ਨੋਮੀਨੇਟ ਕਰਕੇ ਪੁੱਛਗਿੱਛ ਲਈ ਲੈ ਕੇ ਆਏ ਹਾਂ।
ਜੀ ਜੀ, ਇਹ ਕਿਸ ਤਰ੍ਹਾਂ ਦੇ ਮੁਕੱਦਮੇ ਦਰਜ ਕੀਤੇ ਗਏ?
ਇਹ ਸਾਡੇ ਇੱਥੇ ਮਰਡਰ ਹੋਇਆ ਸੀ ਇੱਥੇ ਉੜਦਨ ਪਿੰਡ ਦੇ ਵਿੱਚ, ਜਿਹਦੇ ਚ ਇੱਕ ਐਸਵਾਈਐਲ ਦੀ ਅ, ਕੰਢੇ ਇੱਕ ਬੋਡੀ ਨੂੰ ਦਬਾ ਦਿੱਤਾ ਸੀ, ਚਾਰ ਦਿਨ ਬਾਅਦ ਮਿਲੇ ਸੀਗੇ।
ਜੀ।
ਉਹਦੇ ਚ ਅਸੀਂ ਦੋ ਦੋਸ਼ੀ ਅਰੈਸਟ ਕਰ ਲਏ ਸੀ। ਉਹਨਾਂ ਦੀ ਨੋਮੀਨੇਸ਼ਨ ਤੇ ਅੱਜ ਅਸੀਂ ਦੀਪੂ ਬਨੂੜ ਨੂੰ ਲੈ ਕੇ ਆਏ ਹਾਂ।
ਅਹ,
ਇਸ ਤੋਂ ਬਾਅਦ ਅੱਗੇ ਕਿੱਥੇ ਜਾਣਾ ਤੁਸੀਂ?
ਅੱਗੇ ਇਹਨਾਂ ਨੂੰ ਥਾਣੇ ਜਾ ਕੇ ਪੁੱਛਗਿੱਛ ਕਰਾਂਗੇ।
ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਦਰਜ ਹੈਗੇ?
ਇਸ ਤੋਂ ਪਹਿਲਾਂ ਇਹਦੇ ਤੇ ਇਹ ਕੈਟਾਗਰੀ ਗੈਂਗਸਟਰ ਹੈ, ਇਹ ਕੈਟਾਗਰੀ ਤੇ ਇਹਦੇ ਤੇ ਬੱਤੀ ਮੁਕੱਦਮੇ ਦਰਜ ਹੈ।
ਹਾਂ।
ਤੇ ਹੁਣ ਇਹਨਾਂ ਨੂੰ ਇਹਦਾ ਰਿਮਾਂਡ ਲੈ ਲਿਆ ਜੱਜ ਸਾਹਿਬ ਤੋਂ ਤੇ ਮੁੜ ਕੇ ਉਹਨੂੰ ਪੇਸ਼ ਕਰਨ ਲੱਗਾ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ?
ਚਾਰ ਦਿਨ।
ਤੇ ਤਾਂ ਕੋਈ ਹੋਰ ਵੀ ਸਾਥੀ ਸੀ ਇਹੀ ਹੈ?
ਉਹ ਦੌਰਾਨੇ ਤਫਤੀਸ਼ ਆਊਗਾ।
ਦੋ ਤਾਂ ਪਹਿਲਾਂ ਸਰ ਅਰੈਸਟ ਕਰ ਲਏ ਸੀਗੇ?
ਹਾਂਜੀ ਹਾਂਜੀ।
ਉਹ ਇਹ ਕਿੱਥੋਂ ਕਿੱਥੋਂ ਦੀ ਸੀ?
ਉਹ ਇੱਕ ਤਾਂ ਟੋਨੀ ਸੀਗਾ ਅਹ, ਮਾਣਕਪੁਰ ਦਾ ਤੇ ਇੱਕ ਖੇੜੇ ਦਾ ਸੀਗਾ ਮੁੰਡਾ।
ਕਿਹੜੇ?
ਇਹਨੂੰ ਦੀਪੂ ਨੂੰ ਜਿਹੜਾ ਪ੍ਰੋਡਕਸ਼ਨ ਵਾਸਤੇ ਲਿਆਂਦਾ, ਕਿੱਥੋਂ ਲਿਆਂਦਾ?
ਇਹ ਰੋਪੜ ਜੇਲ੍ਹ ਤੋਂ ਜੀ।
ਰੋਪੜ ਦੇ।
ਠੀਕ ਹੈ।